ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਆਹ ਦੇਖੋ ਰਾਮਪਾਲ ਕਬਾੜੀ ਦੀਆਂ ਗੱਡੀਆਂ ਹਰ ਪ੍ਰਕਾਰ ਦੀਆਂ ਬਾਈ, ਇਹ ਤੁਸੀਂ ਲੈ ਸਕਦੇ ਹੋ ਬਾਈ। ਇਹਨਾਂ ਦਾ ਸਮਾਨ ਵੀ ਲੈ ਸਕਦੇ ਹੋ। 20,000 ਤੋਂ ਗੱਡੀ ਸਟਾਰਟ ਹੈ, ਭਾਵੇਂ 5 ਲੱਖ ਦੀ ਹੈ। ਬਾਈ ਦਿੱਲੀ ਜਾਂਦਾ ਗਾ, ਹਰ ਪ੍ਰਕਾਰ ਦੀਆਂ ਗੱਡੀਆਂ ਲਿਆਉਂਦਾ ਬਾਈ। ਉਹ ਦੇਖੋ ਆਲਟੋ ਖੜੀ, ਆਲਟੋ ਲਿਆ ਵੀ ਸਕਦੇ ਹੋ ਜੇ ਕੋਈ ਸਮਾਨ ਜਿਵੇਂ ਕਿ ਸਪੇਅਰ ਪਾਰਟ ਲਾਏ, ਟਾਇਰ ਹਰ ਤਰ੍ਹਾਂ ਦਾ, ਠੀਕ ਹੈ। ਪਿੰਡ ਪੱਖੋ ਕਲਾਂ ਰਾਮਪਾਲ ਤੇ ਅੰਬੂ ਲਾਲ ਕਬਾੜ ਦਾ ਕੰਮ ਕਰਦੇ ਹੈ। ਤੇ ਜਿਹੜੀ ਵੀ ਗੱਡੀ ਦੀ ਲੋੜ ਹੈ ਤੇ ਤੁਸੀਂ ਆ ਕੇ ਲੈ ਸਕਦੇ ਹੋ। ਆਪਾਂ ਬਾਈ ਨਾਲ ਵੀ ਗੱਲ ਕਰਦੇ ਆਂ ਵੀ ਕੀ ਹਿਸਾਬ ਕਿਤਾਬ ਹੈ। ਤੇ ਹਾਂਜੀ ਬਾਈ ਜੀ, ਦੱਸੋ ਜੀ, ਕੀ ਹਿਸਾਬ ਕਿਤਾਬ ਹੈ ਬਾਈ?
ਬਾਈ ਜੀ, ਜਿਵੇਂ ਜਿੰਨ ਗੱਡੀ ਆ 25,000 ਦੀ ਲੈਂਦੇ ਆ।
25,000 ਦੀ ਅੱਛਾ ਲੈਂਦੇ ਹੋ, ਠੀਕ ਹੈ, ਸਕ੍ਰੈਪ 'ਚ।
ਆਲਟੋ ਗੱਡੀ 27,000 ਦੀ ਲੈਂਦੇ ਆ।
ਠੀਕ ਹੈ ਬਾਈ।
ਮਰੂਤੀ 18,000 ਦੀ ਲੈਂਦੇ ਆ।
ਅੱਛਾ, ਤੇ ਜਿਹੜੀ ਤੁਸੀਂ ਇਹ ਸਾਰਾ ਜਿਵੇਂ ਮੰਨ ਕੇ ਚਲੋ ਗੱਡੀਆਂ ਹੀ ਗੱਡੀਆਂ ਖੜੀਆਂ ਨੇ, ਇਹਦਾ ਮੈਂ ਐਂ ਕਹਿਣਾ ਚਾਹੁੰਦਾ ਵੀ ਜੇ ਕਿਸੇ ਨੂੰ ਸਟਿੱਪਣੀ ਟਾਇਰ ਲਾਏ ਦੇ ਸਕਦੇ ਹੋ ਹਨਾ?
ਨਹੀਂ ਵੀਰੇ, ਆਪਾਂ ਸਕ੍ਰੈਪ 'ਚ ਹੀ ਖੋਲ੍ਹ ਕੇ ਹੀ ਆਪਾਂ ਸਮਾਨ ਉਦੋਂ ਬਾਅਦ ਦੇ ਸਕਦੇ।
ਹਾਂ, ਹਾਂ ਹੀ ਕਹਿਣਾ ਵੀ ਸਮਾਨ ਦੇ ਸਕਦੇ ਹੋ। ਵੀ ਜੇ ਚੱਲਦੀ ਗੱਡੀ ਤੁਹਾਡੇ ਕੋਲ ਮਿਲ ਜੂ?
ਚੱਲਦੀ ਗੱਡੀ ਫਿਲਹਾਲ ਖੜੀ ਆ ਆਪਣੇ ਕੋਲੇ।
ਕਿਹੜੀ ਗੱਡੀ ਹੈ, ਮਾੜਾ ਦੱਸੋ।
ਕੰਟੈਕਟ ਕਰ, ਰਿਟਜ ਗੱਡੀ ਖੜੀ।
ਰਿਟਜ ਕਿੰਨੇ ਕੁ ਰੁਪਏ ਦੀ ਬਣ ਜੂ?
15 ਮਾਡਲ ਖੜੀ ਹੈ।
ਹਾਂ।
LDI ਗੱਡੀ ਹੈ, ਬਰਨਾਲੇ ਦਾ ਨੰਬਰ ਹੈ, ਸਾਲ ਦਾ ਬੀਮਾ ਪਿਆ, 29 ਤੱਕ ਪਾਸਿੰਗ ਪਈ ਹੈ।
ਕਿੰਨੇ ਰੁਪਏ ਦੀ?
ਮਿਲ ਜੂ ਵੀਰੇ, 2,80,000 ਡਿਮਾਂਡ ਹੈ।
ਬਾਈ, ਗੱਡੀ ਦੀ 2,80,000 ਡਿਮਾਂਡ। ਕਿੰਨੇ ਮਾਡਲ ਦੱਸਿਆ ਬਾਈ?
15 ਮਾਡਲ।
15 ਮਾਡਲ ਆ, ਪਾਸਿੰਗ ਪਈ ਹੈ ਬਾਈ। ਕੋਈ ਗੱਲ ਨਹੀਂ, ਰੇਟ ਨਾ ਬਾਈ ਮੌਕੇ ਤੇ ਸੈੱਟ ਕਰ ਲੈਂਦਾ ਹੁੰਦਾ। ਜੋ ਤੁਸੀਂ ਪਹੁੰਚ ਕੇ ਕਿਰਾਂ ਹਨਾ ਬਾਈ ਗੱਲਬਾਤ ਕਰੋ, ਉਹ ਕੋਈ ਚੱਕਰ ਨਹੀਂ। ਉਸ ਤੋਂ ਬਾਅਦ ਬਾਈ ਆਪ ਹੀ ਰੇਟ ਸੈੱਟ ਕਰ ਲੈਂਦਾ ਹੁੰਦਾ, ਕਿਉਂਕਿ ਪਤਾ ਕੀ ਹੈ, ਜੇ ਹੁਣੀ ਘੱਟ ਕਹਿੰਦਾ ਬੰਦਾ ਫੇਰ ਘਟਾਉਣ ਲੱਗ ਜਾਂਦਾ ਬਾਈ, ਠੀਕ ਹੈ। ਤੇ ਆਹ ਦੇਖੋ ਬਾਈ ਹਰ ਪ੍ਰਕਾਰ ਦੀਆਂ ਗੱਡੀਆਂ ਯਾਰ, ਐਂ ਥੋੜ੍ਹੀ ਬਾਈ ਕਹਿੰਦਾ ਖੋਲ੍ਹ ਕੇ ਸਪੇਅਰ ਪਾਰਟ ਦਾ ਸਮਾਨ ਦੇ ਦਿਆਂਗੇ। ਵੈਸੇ ਅਸੀਂ ਗੱਡੀਆਂ ਬੰਦ ਵੇਚਦੇ ਹਾਂ, ਨਾਲੇ ਮਰੂਤੀ 25,000 ਦੀ, ਜਿਨ 27,000 ਦੀ, ਇਹ ਲੈਂਦੇ ਆ ਬਾਈ ਸਕ੍ਰੈਪ 'ਚ। ਜਦੋਂ ਮਰਜ਼ੀ ਬਾਈ ਇਹਨਾਂ ਨੂੰ ਵੇਚ ਸਕਦੇ ਹੋ ਸਕ੍ਰੈਪ ਵਾਲੀਆਂ ਗੱਡੀਆਂ। ਇਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ, ਜਾਂ ਫਿਰ ਬਾਈ ਸਕਰੀਨ ਤੇ ਆਪਣਾ ਡਿਸਕ੍ਰਿਪਸ਼ਨ 'ਚ ਵੀ ਦੇ ਦੂੰ ਬਾਈ ਨੰਬਰ। ਦੇਖੋ ਬਾਈ ਗੱਡੀਆਂ ਹੀ ਗੱਡੀਆਂ ਬਾਈ। ਹਜੇ ਬਾਈ ਨੇ ਇਹ ਕੰਮ ਸ਼ੁਰੂ ਕੀਤਾ ਗਾ, ਪਹਿਲਾਂ ਤੁਰਤ ਵੇਚਦਾ ਸੀ, ਹੁਣ ਬਾਈ ਘਰੇ ਲਿਆ ਕੇ ਗੱਡੀਆਂ ਪਹਿਲਾਂ ਸਮਾਨ ਵੇਚ ਕੇ ਖੋਲ੍ਹ ਕੇ ਫੇਰ ਬਾਈ ਵੇਚਦਾ ਗਾ। ਤੇ ਦੇਖ ਸਕਦੇ ਹੋ ਬਾਈ, ਲਾਏ ਲੂਏ ਲੈਣੇ ਹੋਣ ਬਾਈ ਕਹਿੰਦਾ ਜੋ ਖੋਲ੍ਹਤੀ ਉਦੋਂ ਦੇ ਦੂੰਗਾ, ਊਂ ਬੰਦ ਪੀਸ ਵੇਚਣ ਦਾ ਇਰਾਦਾ ਹੈਗਾ ਬਾਈ ਦਾ। ਤੇ ਕਹਿੰਦਾ ਜੇ ਇਹ ਬੰਦ ਪੀਸ ਨਾ ਵੀ ਆਪਣਾ ਉਹ ਹੋਈ ਤਾਂ ਖੋਲ੍ਹ ਕੇ ਇਹਦਾ ਜਿਹੜਾ ਸਪੇਅਰ ਪਾਰਟ ਹੈ ਉਹ ਆਪਾਂ ਦੇ ਦਿਆਂਗੇ ਬਾਈ। ਤੇ ਬਾਈ ਹੁਣ ਤੁਸੀਂ ਮਿਲ ਸਕਦੇ ਹੋ, ਤੁਹਾਨੂੰ ਜਿਹੜਾ ਕਿ ਐਡਰੈਸ ਹੈ ਉਹ ਦੁਬਾਰੇ ਦੱਸ ਦਿੰਦਾ ਹਨਾ ਬਾਈ, ਉਹ ਦੁਬਾਰੇ ਦੱਸ ਦਿੰਦਾ ਬਾਈ ਜਿਹੜਾ ਕਿ ਐਡਰੈਸ ਹੈ। ਐਡਰੈਸ ਹੈਗਾ ਬਾਈ ਪਿੰਡ ਪੱਖੋ ਕਲਾਂ, ਰਾਮਪਾਲ, ਅੰਬੂ ਲਾਲ ਸਕ੍ਰੈਪ। ਹਰ ਤਰ੍ਹਾਂ ਦਾ ਤੁਹਾਨੂੰ ਗੱਡੀ ਵੇਚਣ ਲਈ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ। ਜਦੋਂ ਮੈਂ ਟਰੈਕਟਰ, ਯਾਨੀ ਕਿ ਵੀਰੇ ਜਿਹੜੀ ਸਕ੍ਰੈਪ ਵਾਲੀ ਚੀਜ਼ ਹੈ ਕੋਈ ਵੀ ਹੈ, ਤੁਸੀਂ ਵੇਚ ਸਕਦੇ ਹੋ। ਇੰਜਣ, ਮਸ਼ੀਨ, ਹਲ, ਤਵੀਆਂ, ਲੋਹਾ ਛੋਟਾ ਮੋਟਾ, ਕਿਉਂਕਿ ਗੱਡੀਆਂ ਦਾ ਕੰਮ ਵੱਧ ਹੈ ਤੇ ਜਿਹੜਾ ਬਰੀਕ ਮਾਲ ਹੈ ਉਹ ਵੀ ਲੈਂਦੇ ਆ ਬਾਈ। ਦੇਖੋ ਜੀ, ਠੀਕ ਹੈ। ਅਤੇ ਦੋ ਤਿੰਨ ਗੱਡੀਆਂ ਕੱਲ੍ਹ ਇਹਨੇ ਟਪਾਤੀਆਂ ਬਾਈ, ਤੇ ਬਹੁਤ ਵਧੀਆ ਯਾਨੀ ਕਿ ਬਾਈ ਯਾਰ ਇਹਦਾ ਕੰਮ ਹੈ ਬਾਈ ਦਾ, ਤੇ ਤੁਸੀਂ ਮਿਲ ਸਕਦੇ ਹੋ। ਤੇ ਪਿੰਡ ਪੱਖੋ ਕਲਾਂ, ਦੁਬਾਰੇ ਦੱਸ ਦਿੰਦਾ, ਰਾਮਪਾਲ, ਤੇ ਨੰਬਰ ਕੰਟੈਕਟ 'ਚ ਮਿਲ ਜੂਗਾ ਤੁਹਾਨੂੰ। ਤੁਸੀਂ ਗੱਡੀਆਂ ਦੇਖੋ, ਇਹ ਬਾਈ ਵੱਡੀਆਂ ਗੱਡੀਆਂ ਜਿਵੇਂ ਆਲਟੋ, ਸਵਿਫਟ, CNG kit ਲੈਣੀ ਹੈ, ਇਸ ਤਰ੍ਹਾਂ ਦਾ ਸਮਾਨ ਵੀ ਬਾਈ ਮਿਲ ਜੂਗਾ ਬਾਈ ਕੋਲੇ ਜੇ ਲੈਣਾ ਹੋਵੇ। ਤੇ ਆਹ ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ। ਧੰਨਵਾਦ ਜੀ।